ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ ਹੈ। ਸ਼ਰਟ ਤੇ ਦੁਪੱਟੇ ਦਾ ਤੁਹਾਨੂੰ ਕੰਬੋ ਮਿਲੇਗਾ। ਸ਼ਰਟ ਪਿਓਰ ਚਿਨੌਨ ਦੀ ਮਿਲੇਗੀ, ਐਮਬ੍ਰੋਇਡਰੀ ਕੀਤੀ ਗਈ ਫੁੱਲ ਸ਼ਰਟ ਦੇ ਉੱਪਰ। ਦੁਪੱਟਾ ਤੁਹਾਨੂੰ ਪਿਓਰ ਮਾਈਕਰੋ ਵੈਲਵਟ ਦਾ ਮਿਲੇਗਾ। ਹੈਂਡ ਵਰਕ ਬਹੁਤ ਹੀ ਸੋਹਣਾ ਕੀਤਾ ਗਿਆ, ਕੱਟਦਾਨਾ ਵਰਕ ਕੀਤਾ ਗਿਆ। ਢਾਈ ਮੀਟਰ ਸ਼ਰਟ, ਢਾਈ ਮੀਟਰ ਤੁਹਾਨੂੰ ਦੁਪੱਟਾ ਮਿਲੇਗਾ। ਪ੍ਰਾਈਸ ਉੱਪਰ ਲੱਗਾ ਹੋਇਆ, ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣੇ ਲਈ ਕੋਈ ਵੀ ਇਹਨਾਂ ਵਿੱਚੋਂ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੈ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰਹਿਣਗੇ। ਚਿਨੌਨ ਸ਼ਿਫੋਨ ਦਾ ਤੁਹਾਨੂੰ ਫੈਬਰਿਕ ਮਿਲੇਗਾ। ਇਹ ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਨੇ, ਐਮਬ੍ਰੋਇਡਰੀ ਕੀਤੀ ਗਈ ਹੈ ਸ਼ਰਟ ਦੇ ਉੱਪਰ, ਬਾਟਮ ਦੇ ਉੱਪਰ। ਇਹ ਪ੍ਰਾਈਸ ਉੱਪਰ ਲੱਗਾ ਹੋਇਆ, ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ। ਆਲ ਇੰਡੀਆ ਇਹਨਾਂ ਸਾਰੇ ਸੂਟਾਂ 'ਤੇ ਤੁਹਾਨੂੰ ਸ਼ਿਪਿੰਗ ਫ੍ਰੀ ਮਿਲੇਗੀ। ਅਗਲੇ ਜਿਹੜੇ ਸੂਟ ਹੈ, ਤੁਹਾਨੂੰ ਵੈਲਵਟ ਦੇ ਸੂਟ ਮਿਲਣਗੇ, ਬਹੁਤ ਹੀ ਸੋਹਣੇ। ਇਹ ਵੀ ਤੁਸੀਂ ਜਿੰਨਾ ਵੀ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ, ਪਰ ਮੀਟਰ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ। ਪ੍ਰਾਈਸ ਉੱਪਰ ਲੱਗਾ ਹੋਇਆ। ਪੰਜ ਮੀਟਰ ਤੁਸੀਂ ਪੈਂਤੀ ਸੌ ਦਾ ਪੂਰਾ ਫੁੱਲ ਸੂਟ ਬਣਵਾ ਸਕਦੇ ਹੋ। ਬਹੁਤ ਹੀ ਸੋਹਣੇ ਕਲਰ ਨੇ। ਇਹ ਆਲ ਓਵਰ ਸੂਟ ਰਹੇਗਾ, ਵਿੱਚ ਬੂਟੀ ਦਾ ਕੰਮ ਕੀਤਾ ਗਿਆ। ਬਹੁਤ ਹੀ ਪਿਆਰੇ ਕਲਰ ਨੇ। ਹਾਂਜੀ, ਅਗਲੇ ਜਿਹੜੇ ਸੂਟ ਏ, ਇਹ ਦੁਬਾਰਾ ਫਿਰ ਤੋਂ ਸਟਾਕ ਵਿੱਚ ਆਏ ਨੇ। ਸ਼ਰਟ ਬਾਟਮ ਮਿਲੇਗੀ ਤੁਹਾਨੂੰ, ਬਹੁਤ ਹੀ ਸੋਹਣੇ। ਸ਼ਰਟ ਤੁਹਾਨੂੰ ਪਿਓਰ ਕਰੇਪ ਦੀ ਮਿਲੇਗੀ, ਐਮਬ੍ਰੋਇਡਰੀ ਕੀਤੀ ਗਈ, ਬਹੁਤ ਹੀ ਸੋਹਣੀ। ਬਾਟਮ ਤੁਹਾਨੂੰ ਮਿਲੇਗੀ ਪਿਓਰ ਕਰੇਪ ਦੀ। ਇਹ ਵੀ ਤੁਹਾਨੂੰ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਮਿਲੇਗੀ। ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਦਿੱਤੀ ਗਈ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਨੇ। ਜਿਹੜਾ ਸੂਟ ਪਸੰਦ ਆਉਂਦਾ, ਤੁਸੀਂ ਆਪਣੇ ਲਈ ਬਾਈ ਕਰ ਸਕਦੇ ਹੋ। ਪ੍ਰਾਈਸ ਸਾਰੇ ਸੂਟਾਂ ਦਾ ਉੱਪਰ ਲੱਗਾ ਹੁੰਦਾ। ਅਗਲੇ ਜਿਹੜੇ ਸੂਟ ਤੁਹਾਨੂੰ ਪਿਓਰ ਸ਼ਿਮਰ ਦਾ ਹੀ ਸ਼ਰਟ ਮਿਲੇਗੀ। ਪੈਚ ਕੀ ਪੈਚ ਵਰਕ ਬਹੁਤ ਹੀ ਸੋਹਣਾ ਕੀਤਾ ਗਿਆ, ਹੈਂਡ ਵਰਕ ਕੀਤਾ ਗਿਆ। ਪਿਓਰ ਸਿਲਕ ਦੀ ਤੁਹਾਨੂੰ ਬਾਟਮ ਮਿਲੇਗੀ, ਪਿਓਰ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ ਪ੍ਰਿੰਟਡ, ਬਹੁਤ ਹੀ ਸੋਹਣਾ। ਪੱਲਿਆਂ ਦੇ ਇਸ ਦੇ ਪੈਚ ਵਰਕ ਲਗਾਇਆ ਗਿਆ, ਬਹੁਤ ਹੀ ਸੋਹਣਾ। ਇਸ ਦੀ ਦੁਪੱਟੇ ਤੇ ਲੈਸ ਲਗਾਈ ਗਈ, ਗੋਟੇ ਵਾਲੀ ਲੈਸ ਲਗਾਈ ਗਈ ਹੈ। ਬਹੁਤ ਹੀ ਸੋਹਣੇ ਕਲਰ ਤੁਹਾਨੂੰ ਮਿਲ ਜਾਣਗੇ। ਪ੍ਰਾਈਸ ਉੱਪਰ ਲੱਗਾ ਹੋਇਆ, ਤੁਸੀਂ ਪ੍ਰਾਈਸ ਚੈੱਕ ਕਰੋ, ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੈ, ਟੈਬੀ ਸਿਲਕ ਦਾ ਤੁਹਾਨੂੰ ਫੁੱਲ ਸੂਟ ਮਿਲੇਗਾ। ਚਿਨੌਨ ਦਾ ਦੁਪੱਟਾ ਰਹੇਗਾ। ਸ਼ਰਟ ਦੇ ਉੱਪਰ ਵੀ ਫੁੱਲ ਵਰਕ ਰਹੇਗਾ, ਦੁਪੱਟੇ ਦੇ ਉੱਪਰ ਵੀ ਫੁੱਲ ਵਰਕ ਰਹੇਗਾ। ਪੂਰੇ ਸੂਟ ਦੇ ਉੱਪਰ ਤੁਹਾਨੂੰ ਫੁੱਲ ਵਰਕ ਮਿਲੇਗਾ। ਬਹੁਤ ਹੀ ਸੋਹਣੇ ਕਲਰ ਨੇ, ਪ੍ਰਾਈਸ ਲੱਗਾ ਹੋਇਆ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।